Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਦੂਜਾ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ ਵੈਰਾਗਮਈ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਚੱਲ ਰਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਲੜੀਵਾਰ ਕਥਾ ਸਰਲ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਪਾਵਨ ਅੰਗ 787 ਤੇ ਸਤਿਗੁਰੂ ਸੂਹੀ ਕੀ ਵਾਰ ਰਾਹੀਂ ਕਿਰਪਾ ਕਰ ਰਹੇ ਹਨ। ਆਓ gurbani ਦੀ ਵਿਚਾਰ ਨਾਲ ਜੁੜ ਕਰਕੇ ਲਾਹੇ ਪ੍ਰਾਪਤ ਕਰੀਏ। ਜਿਨੀ ਚੱਲਣ ਜਾਣਿਆ ਸੇ ਕਿਉ ਕਰਹਿ ਵਿਥਾਰ। ਹੇ ਭਾਈ, ਜਿਨ੍ਹਾਂ ਪੁਰਖਾਂ ਨੇ ਸੰਸਾਰ ਤੋਂ ਚੱਲਣਾ, ਚਲੇ ਜਾਣ ਦੀ ਵਿਚਾਰ ਨੂੰ ਜਾਣ ਲਿਆ ਹੈ ਕਿ ਅਸਾਂ ਨੇ ਇੱਥੇ ਸਥਿਰ ਨਹੀਂ ਰਹਿਣਾ, ਉਹ ਕਿਸ ਵਾਸਤੇ ਪਦਾਰਥਾਂ, ਕੰਮਾਂ ਧੰਦਿਆਂ ਦਾ ਵਿਸਥਾਰ ਫੈਲਾਅ ਕਰਦੇ ਹਨ, ਭਾਵ ਉਹ ਨਹੀਂ ਕਰਦੇ। ਜਿਵੇਂ gurbani ਵਿੱਚ ਮਾਰਕੰਡੇ ਰਿਸ਼ੀ ਬਾਰੇ ਵਿਚਾਰ ਆਉਂਦੀ ਹੈ ਕਿ ਮਾਰਕੰਡੇ ਰਿਸ਼ੀ ਦੀ ਬਹੁਤ ਜ਼ਿਆਦਾ ਲੰਬੇਰੀ ਉਮਰ ਹੋਈ ਹੈ, ਫਿਰ ਵੀ ਇੱਕ ਦਿਨ ਉਸਦੇ ਚੇਲੇ, ਉਸਦੇ ਸਿੱਖ ਕਹਿਣ ਲੱਗੇ ਕਿ ਸਾਈਂ ਜੀ, ਰਿਸ਼ੀ ਜੀ, ਆਪਾਂ ਇੱਕ ਛੋਟੀ ਜਿਹੀ ਝੌਂਪੜੀ ਬਣਾ ਲਈਏ, ਕਿਉਂਕਿ ਜਦੋਂ ਬਾਰਿਸ਼ ਆਉਂਦੀ ਹੈ ਔਖਾ ਹੋ ਜਾਂਦਾ ਹੈ, ਧੁੱਪ ਪੈਂਦੀ ਹੈ ਤਦ ਵੀ ਬੜੀ ਕਠਿਨਤਾਈ ਨਾਲ ਸਮਾਂ ਗੁਜ਼ਾਰਦੇ ਹਾਂ। ਮਾਰਕੰਡਾ ਰਿਸ਼ੀ ਕਹਿਣ ਲੱਗਾ ਕਿ ਆਪਾਂ ਇੱਥੇ ਕਿਹੜਾ ਬੈਠ ਰਹਿਣਾ ਹੈ, ਥੋੜ੍ਹੀ ਜਿਹੀ ਤੇ ਉਮਰ ਹੈ। ਸੋ ਉਸਨੇ ਸਾਧ ਸੰਗਤ ਜੀ ਇੱਕ ਘਾਹ ਦਾ ਪੂਲਾ, ਦੱਬ ਦਾ ਕਾਹੀ ਦਾ ਪੂਲਾ ਰੱਖਿਆ ਸੀ ਕੋਲ। ਜਿਸ ਪਾਸੇ ਧੁੱਪ ਪੈਂਦੀ ਸੀ ਉਧਰ ਨੂੰ ਉਹ ਕਰ ਲੈਂਦਾ ਸੀ ਅਤੇ ਜਦੋਂ ਮੀਂਹ ਪੈਂਦਾ ਸੀ ਉੱਪਰ ਕਰ ਲੈਂਦਾ ਸੀ। ਸੋ ਇਸੇ ਤਰ੍ਹਾਂ ਹੀ ਆਪਣੀ ਕਈ ਯੁੱਗ ਉਸਨੇ ਉਮਰ ਜਿਹੜੀ ਸੀ ਇੰਨੀ ਲੰਮੀ ਉਹ ਇੱਦਾਂ ਹੀ ਕੱਢ ਲਈ। ਸੋ ਸਾਡੀ ਤਾਂ ਉਮਰ ਹੀ ਕੁਝ ਨਹੀਂ ਹੈ, ਹਾਲਾਂਕਿ 100 ਸਾਲ ਤੱਕ ਸਾਡੀ ਸੀਮਿਤ ਉਮਰ ਹੈ, ਪਰ 100 ਸਾਲ ਕੋਈ ਕਰਮਾਂ ਵਾਲਾ ਜਾਂਦਾ ਹੈ, ਉਸ ਤੋਂ ਪਹਿਲਾਂ ਪਹਿਲਾਂ ਹੀ ਪਟਾਕਾ ਪੈ ਜਾਂਦਾ। ਸੋ ਮਾਰਕੰਡੇ ਰਿਸ਼ੀ ਬਾਰੇ gurbani ਵਿੱਚ ਲਿਖਿਆ ਭਗਤ ਨਾਮਦੇਵ ਜੀ ਨੇ ਕਿ ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਧਰ ਮੂੰਡ ਬੁਲਾਈ। ਤ੍ਰਿਣ ਕੱਖਾਂ ਦਾ, ਘਾਹ ਦਾ ਮੂੰਡ ਪੂਲਾ ਬਣਾ ਕੇ ਮੂੰਡ ਸਿਰ 'ਤੇ ਰੱਖ ਕੇ ਹੀ ਉਹਨੇ ਸਾਰੀ ਜ਼ਿੰਦਗੀ ਗੁਜ਼ਾਰ ਲਈ। ਪਾਤਸ਼ਾਹ ਕਹਿੰਦੇ ਜਿਨੀ ਚੱਲਣ ਜਾਣਿਆ ਸੇ ਕਿਉ ਕਰੈ ਵਿਥਾਰ, ਕਿਉਂਕਿ ਉਸਨੇ ਜਾਣਾ ਜਿਹੜਾ ਸੀ, ਚੱਲਣਾ ਇੱਥੋਂ ਜਾਣ ਲਿਆ ਸੀ ਕਿ ਭਾਵੇਂ ਯੁੱਗ ਵੀ ਕਈ ਲੱਖਾਂ ਯੁੱਗ, ਕਰੋੜਾਂ ਯੁੱਗ ਵੀ ਉਮਰ ਭੋਗ ਲਵਾਂ, ਇੱਥੋਂ ਜਾਣਾ ਹੀ ਪੈਣਾ ਹੈ। ਸੋ ਇਸ ਵਾਸਤੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਕਿਰਪਾ ਕਰ ਰਹੇ ਆ ਕਿ ਜਿਹੜੇ ਗੁਰਮੁਖ ਪਿਆਰੇ ਹੁੰਦੇ ਉਹ ਨਹੀਂ ਵਿਸਥਾਰ, ਉਹ ਫੈਲਾਅ ਨਹੀਂ ਕਰਦੇ, ਉਹ ਜੰਜਾਲਾਂ ਵਿੱਚ ਨਹੀਂ ਫਸਦੇ।
ਚੱਲਣ ਸਾਰ ਨ ਜਾਣਨੀ ਕਾਜ ਸਵਾਰਨ ਹਾਰ। ਜਿਨ੍ਹਾਂ ਨੇ ਸੰਸਾਰ ਤੋਂ ਚਲੇ ਜਾਣ ਦੀ ਸਾਰ ਖਬਰ ਨਹੀਂ ਜਾਣੀ, ਉਹ ਆਪਣੇ ਕੰਮਾਂ ਕਾਰਾਂ ਨੂੰ ਹੀ ਸਵਾਰਨ ਵਾਲੇ ਹਨ। ਭਾਵ ਸਿਮਰਨ ਭਜਨ ਕਰਦੇ ਨਹੀਂ ਕਰਦੇ, ਕੰਮਾਂ ਕਾਰਾਂ ਵਿੱਚ ਉਲਝੇ ਰਹਿੰਦੇ। ਜੇ ਉਹਨਾਂ ਨੂੰ ਕਹੀਏ ਚੱਲ ਭਾਈ ਗੁਰਦੁਆਰੇ ਕੋਈ ਸਿਮਰਨ ਕਰ ਲੈ, ਸੇਵਾ ਕਰ ਲੈ, ਉਹ ਕਹਿੰਦੇ ਅਸੀਂ ਵਿਹਲੇ ਹਾਂ, ਤੂੰ ਤਾਂ ਵਿਹਲਾ ਹੈ। ਮਹੱਲਾ ਦੂਜਾ। ਰਾਤ ਕਾਰਣ ਧਨ ਸੰਚੀਐ ਭਲਕੇ ਚੱਲਣ ਹੋਏ। ਨਾਨਕ ਨਾਲ ਨ ਚੱਲਈ ਫਿਰ ਪਛਤਾਵਾ ਹੋਏ। ਪਾਤਸ਼ਾਹ ਫਰਮਾਉਂਦੇ, ਜੇਕਰ ਰਾਤ ਨੂੰ ਵਰਤਣ ਵਾਸਤੇ ਧਨ ਸੰਚੀਐ ਇਕੱਠਾ ਕਰ ਲਈਏ ਤੇ ਭਲਕੇ ਅਗਲੇ ਦਿਨ ਸਵੇਰ ਨੂੰ ਉੱਥੋਂ ਤੁਰਨਾ ਹੋਵੇ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਜੇਕਰ ਤੁਰਨ ਲੱਗਿਆਂ ਉਹ ਸਾਰਾ ਧਨ ਨਾਲ ਨਹੀਂ ਜਾ ਸਕਦਾ ਜਾਂ ਨਾ ਜਾ ਸਕਿਆ, ਫਿਰ ਮੁੜ ਕੇ ਪਸ਼ਚਾਤਾਪ ਹੋਵੇਗਾ। ਇਸੇ ਪ੍ਰਕਾਰ ਅਵਸਥਾ ਉਮਰ ਰੂਪੀ ਰਾਤ ਬਤੀਤ ਕਰਨ ਵਾਸਤੇ ਅਨੰਤ ਧਨ ਇਕੱਤਰ ਕਰ ਲਈਏ, ਪਰ ਕਾਲ ਰੂਪੀ ਦਿਨ ਚੜ੍ਹਨ ਵਾਲੇ ਸੰਸਾਰ ਤੋਂ ਚੱਲਣਾ ਹੀ ਹੋਵੇਗਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਉਹ ਸਾਰਾ ਧਨ ਪਦਾਰਥ ਅੰਤ ਨੂੰ ਪਰਲੋਕ ਵਿੱਚ ਨਾਲ ਨਹੀਂ ਚੱਲਦਾ। ਮੁੜ ਕੇ ਧਨ ਪਦਾਰਥਾਂ ਦੀ ਇੱਛਾ ਵਿੱਚ ਫਸੇ ਜੀਵਾਂ ਨੂੰ ਪਛਤਾਵਾ ਹੀ ਹੁੰਦਾ ਹੈ, ਜਿਵੇਂ ਕਿ ਦੁਨੀ ਚੰਦ ਨੂੰ ਹੋਇਆ ਸੀ। ਮਹੱਲਾ ਦੂਜਾ। ਬੱਧਾ ਚੱਟੀ ਜੋ ਪਰੇ ਨਾ ਗੁਣ ਨਾ ਉਪਕਾਰ। ਪਾਤਸ਼ਾਹ ਫਰਮਾਉਂਦੇ, ਜੋ ਜੀਵ ਕਿਸੇ ਰਾਜੇ ਆਦਿ ਦਾ ਬੰਨਿਆ ਹੋਇਆ ਚੱਟੀ ਡੰਨ ਜੁਰਮਾਨਾ ਭਰਦਾ, ਉਸ ਡੰਨ ਦਾ ਨਾ ਤਾਂ ਕੋਈ ਆਪਣਾ ਗੁਣ ਹੈ, ਨਾ ਹੀ ਕਿਸੇ ਦਾ ਕੋਈ ਉਪਕਾਰ ਭਲਾ ਹੈ। ਅਥਵਾ ਜੋ ਮੋਹ ਦਾ ਬੱਧਾ ਹੋਇਆ ਚੱਟੀ ਭਰਦਾ, ਆਪਣੇ ਪਰਿਵਾਰ ਸੰਬੰਧੀਆਂ ਨੂੰ ਧਨ ਪਦਾਰਥ ਲਿਆ ਕੇ ਦਿੰਦਾ, ਉਸ ਧਨ ਪਦਾਰਥ ਦਾ ਨਾ ਕੋਈ ਉਸ ਨੂੰ ਗੁਣ ਹੈ, ਨਾ ਹੀ ਕੋਈ ਸੰਬੰਧੀ ਉਪਕਾਰ ਸਮਝਦਾ। ਭਾਵ ਉਹ ਕਹਿੰਦੇ ਕਿ ਇਸ ਦਾ ਫਰਜ਼ ਹੈ ਇਹ ਧਨ ਪਦਾਰਥ ਲਿਆ ਕੇ ਦੇਵੇ। ਅਥਵਾ ਜੋ ਰੋਗਾਂ ਦਾ ਬੱਧਾ ਹੋਇਆ ਪੁੰਨ ਦਾਨ ਆਦਿ ਦੀ ਚੱਟੀ ਭਰਦਾ, ਉਸ ਵਿੱਚ ਨਾ ਕੋਈ ਗੁਣ ਸਮਝਦਾ ਤੇ ਨਾ ਕੋਈ ਉਪਕਾਰ ਸਮਝਦਾ। ਸੇਤੀ ਖੁਸ਼ੀ ਸਵਾਰੀਐ ਨਾਨਕ ਕਾਰਜ ਸਾਰ। ਬਾਦਸ਼ਾਹ ਫਰਮਾਉਂਦੇ ਆ ਸਤਿਗੁਰੂ ਸਾਹਿਬ ਜੀ ਕਿ ਜੋ ਪ੍ਰਸੰਨਤਾ ਦੇ ਸੇਤੀ ਨਾਲ ਸਹਿਤ ਸਵਾਰਿਆ ਜਾਵੇ, ਉਹੀ ਕੰਮ ਸਾਰ ਸ੍ਰੇਸ਼ਟ ਹੈ। ਮਹੱਲਾ ਦੂਜਾ। ਮਨ ਹਠ ਤਰਫ ਨ ਜਿਪਈ ਜੇ ਬਹੁਤਾ ਘਾਲੇ। ਮਨ ਦੇ ਹਠ ਦੀ ਜਿੱਦ ਨਾਲ ਕਾਮ ਕ੍ਰੋਧ ਆਦਿ ਦਾ ਤਰਫ ਪਾਸਾ ਨਾ ਜਿਪਈ ਜਿੱਤਿਆ ਨਹੀਂ ਜਾਂਦਾ। ਜੇਕਰ ਭਾਵੇਂ ਕੋਈ ਮਨ ਦੇ ਹਠ ਨਾਲ ਧੂਣੀਆਂ ਤੌਣੀਆਂ ਜਲ ਧਾਰੇ ਆਦਿਕ ਬਹੁਤ ਘਾਲਣਾ ਕਰ ਲਵੇ। ਤਰਫ ਜਿਣੈ ਸਤ ਭਾਉ ਦੇ ਜਨ ਨਾਨਕ ਸ਼ਬਦ ਵਿਚਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਜੇਕਰ ਕੋਈ ਜਨ ਦਾਸਾ ਭਾਵ ਧਾਰ ਕੇ ਗੁਰ ਉਪਦੇਸ਼ ਦੀ ਵਿਚਾਰ ਦੁਆਰਾ ਸਤ ਸਰੂਪ ਵਿੱਚ ਪ੍ਰੇਮ ਦੇਣਾ ਕਰੇ, ਭਾਵ ਪ੍ਰੇਮ ਧਾਰਨ ਕਰੇ ਵਾ ਸਤ ਭਾਵ ਸੱਚਾ ਪ੍ਰੇਮ ਕਰੇ, ਤਾਂ ਕਾਮਾਦਿਕਾਂ ਦੇ ਤਰਫੋਂ ਪਾਸੋਂ ਜਿੱਤਿਆ ਜਾ ਸਕਦਾ।
ਪੌੜੀ। ਕਰਤੈ ਕਾਰਣ ਜਿਨ ਕੀਆ ਸੋ ਜਾਣੈ ਸੋਈ। ਜਿਸ ਕਰਤੈ ਕਹੀਏ ਕਰਤਾ ਪੁਰਖ ਨੇ ਜਗਤ ਉਤਪੰਨ ਪੈਦਾ ਕੀਤਾ, ਉਸ ਜਗਤ ਦੀ ਪਾਲਣਾ ਲੈਤਾ ਨੂੰ ਉਹ ਕਰਤਾ ਪੁਰਖ ਆਪ ਹੀ ਜਾਣਦਾ ਹੈ। ਆਪੇ ਸ੍ਰਿਸ਼ਟ ਉਪਾਈਅਨ ਆਪੇ ਫੁਨ ਗੋਈ। ਆਪ ਹੀ ਆਪਣੇ ਆਪ ਤੋਂ ਸਾਰੀ ਸ੍ਰਿਸ਼ਟੀ ਦੁਨੀਆ ਪੈਦਾ ਕੀਤੀ, ਫੁਨ ਕਹੀਏ ਪੁਨਾ ਫੇਰ ਆਪ ਹੀ ਆਪਣੇ ਵਿੱਚ ਗੋਈ ਗੁਪਤ ਕਰ ਲਈ, ਭਾਵ ਨਾਸ਼ ਕਰ ਦਿੰਦਾ। ਵਾ ਗੋਈ ਨਾਮ ਬੁਲਾਈ ਦਾ ਵੀ ਆ, ਮਿਲਾਈ ਦਾ ਵੀ ਆ, ਛੁਪਾਈ ਦਾ ਨਾਮ ਵੀ ਆ, ਭਾਵ ਬੁਲਾ ਲਈ, ਮਿਲਾ ਲਈ ਤੇ ਛੁਪਾ ਲਈ। ਜੁਗ ਚਾਰੇ ਸਭ ਭਵ ਥਕੀ ਕਿਨ ਕੀਮਤ ਹੋਈ। ਪਾਤਸ਼ਾਹ ਫਰਮਾਉਂਦੇ ਚੌਹਾਂ ਯੁੱਗਾਂ ਵਿੱਚ ਸਾਰੀ ਸ੍ਰਿਸ਼ਟੀ ਦੁਨੀਆ ਵਿੱਚ ਭੌਂ ਫਿਰ ਕੇ ਥੱਕ ਗਈ, ਕਿਸ ਨੂੰ ਉਸ ਦੀ ਕੀਮਤ ਪ੍ਰਾਪਤ ਹੋਈ? ਭਾਵ ਕੋਈ ਵੀ ਉਸ ਦੀ ਕੀਮਤ ਨਹੀਂ ਪਾ ਸਕਿਆ। ਸਤਿਗੁਰ ਏਕ ਵਿਖਾਲਿਆ ਮਨ ਤਨ ਸੁਖ ਹੋਈ। ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੇ ਸਾਰੇ ਪਸਾਰੇ ਵਿੱਚ ਇੱਕ ਅਦਵੈਤ ਸਰੂਪ ਬ੍ਰਹਮ ਪ੍ਰਗਟ ਕਰਕੇ ਵਿਖਾ ਦਿੱਤਾ ਹੈ, ਉਹਨਾਂ ਦੇ ਮਨ ਹਿਰਦੇ ਵਿੱਚ ਵੀ ਤੇ ਤਨ ਸਰੀਰ ਵਿੱਚ ਵੀ ਸੁੱਖ ਦੀ ਪ੍ਰਾਪਤੀ ਹੋਈ ਹੈ। ਗੁਰਮੁਖ ਸਦਾ ਸਲਾਹੀਐ ਕਰਤਾ ਕਰੇ ਸੋ ਹੋਈ। ਇਸ ਕਰਕੇ ਮੁਖੀ ਗੁਰਾਂ ਦੁਆਰਾ ਵਾ ਗੁਰਮੁਖਾਂ ਦੀ ਸੰਗਤ ਕਰਕੇ ਹਮੇਸ਼ਾ ਉਸ ਅਦਵੈਤ ਸਰੂਪ ਨੂੰ ਹੀ ਸਲਾਉਂਦੇ ਰਹੀਏ। ਉਹ ਕਰਤਾ ਰਚਨਹਾਰ ਪ੍ਰਭੂ ਜੋ ਕਰਦਾ ਹੈ ਉਹ ਤਿੰਨਾਂ ਕਾਲਾਂ ਵਿੱਚ ਹੁੰਦਾ। ਸ਼ਲੋਕ ਮਹੱਲਾ ਦੂਜਾ। ਜਿਨਾ ਭਉ ਤਿਨ ਨਾਹਿ ਭਉ ਮੁਚ ਭਉ ਨ ਭਵਿਆਹੇ। ਹੇ ਭਾਈ, ਜਿਨ੍ਹਾਂ ਮਨੁੱਖਾਂ ਨੂੰ ਪਰਮੇਸ਼ਰ ਦਾ ਭਉ ਡਰ ਹੈ, ਉਹਨਾਂ ਨੂੰ ਜਮ ਆਦਿਕਾਂ ਦਾ ਕੋਈ ਭੈ ਨਹੀਂ ਰਹਿੰਦਾ, ਕਿਉਂਕਿ ਨਿਰਭਉ ਜਪੈ ਸਗਲ ਭਉ ਮਿਟੈ। ਪਾਤਸ਼ਾਹ ਕਹਿੰਦੇ ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ। ਜਿਹੜੇ ਰੱਬ ਦਾ ਭੈ ਨਹੀਂ ਰੱਖਦੇ, ਉਹਨਾਂ ਭਵਿਆ ਭੈ ਤੋਂ ਰਹਿਤ ਮਨੁੱਖਾਂ ਨੂੰ, ਭਾਵ ਨਿਡਰਾਂ ਨੂੰ ਸੱਤ ਪ੍ਰਕਾਰ ਦਾ ਬਹੁਤਾ ਮੁੱਚ ਕਈ ਹੁੰਦਾ, ਬਹੁਤਾ ਭੈ ਰਹਿੰਦਾ। ਵਾ ਜੋ ਪਰਮੇਸ਼ਰ ਦੇ ਭਾਵ ਭੈ ਤੋਂ ਨ ਰਹਿਤ ਆ ਹਨ, ਉਹਨਾਂ ਦਾ ਲੋਕ ਪਰਲੋਕ ਵਿੱਚ ਬਹੁਤਾ ਭੈ ਹੋਵੇਗਾ, ਵਾ ਜਮਾਂ ਦਾ ਬਹੁਤ ਭੈ ਹੋਵੇਗਾ। ਨਾਨਕ ਏਹੁ ਪਟੰਤਰਾ ਤਿਤ ਦੀਬਾਣ ਗਇਆਹ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ, ਇਹ ਪਟੰਤਰਾ ਨਿਰਣਾ ਵਾ ਪਟ ਅੰਤਰਾ, ਅੰਤਰਾ ਅੰਦਰਲਾ, ਪਟ ਭੇਦ ਤਿਸ ਪਰਮੇਸ਼ਰ ਦੀ ਦੀਵਾਨ ਕਚਹਿਰੀ ਵਿੱਚ ਗਿਆ ਗਿਆ ਹੀ ਖੁੱਲਦਾ ਹੈ। ਨਾਨਕ ਗਿਆਂ ਜਾਪੈ ਜਾਏ, ਭਾਵ ਉੱਥੇ ਜਾ ਕੇ ਹੀ ਪਤਾ ਲੱਗਦਾ ਜੋ ਇੱਥੇ ਪਰਮੇਸ਼ਰ ਦੇ ਭੈ ਤੋਂ ਬਿਨਾਂ ਨਿਡਰੇ ਤੁਰੇ ਫਿਰਦੇ ਹਨ, ਉਹਨਾਂ ਨੂੰ ਜਮ ਭੈ ਦਿੰਦੇ, ਅਤੇ ਜੋ ਇੱਥੇ ਰੱਬੀ ਭੈ ਦੇ ਸੰਯੁਕਤ ਆ, ਉਹਨਾਂ ਨੂੰ ਸੱਚਖੰਡ ਵਿੱਚ ਵਾਸਾ ਮਿਲਦਾ। ਵਾ ਸਤਸੰਗਤ ਰੂਪੀ ਦੀਵਾਨ ਵਿੱਚ ਜਾ ਕੇ ਪਟੰਤਰਾਂ ਦਾ ਅੰਦਰਲਾ ਅਗਿਆਨ ਆਦਿ ਦਾ ਭੇਦ ਖੁੱਲਦਾ। ਮਹੱਲਾ ਦੂਜਾ।
ਤੁਰਦੇ ਕਉ ਤੁਰਦਾ ਮਿਲੈ, ਉਡਤੇ ਕਉ ਉਡਤਾ। ਹੇ ਭਾਈ, ਜਿਵੇਂ ਕਿਸੇ ਤੁਰਦੇ ਹੋਏ ਮਨੁੱਖ ਨੂੰ ਕੋਈ ਤੁਰਦਾ ਹੋਇਆ ਆਦਮੀ ਮਿਲ ਜਾਂਦਾ ਅਤੇ ਉੜਦੇ ਹੋਏ ਪੰਛੀਆਂ ਨੂੰ ਉੜਦਾ ਹੋਇਆ ਪੰਛੀ ਮਿਲ ਜਾਂਦਾ। ਜੀਵਤੇ ਕਉ ਜੀਵਤਾ ਮਿਲੈ, ਮੂਏ ਕਉ ਮੂਆ। ਜਿਉਂਦੇ ਪੁਰਸ਼ ਨੂੰ ਕੋਈ ਜਿਉਂਦਾ ਮਿਲ ਜਾਂਦਾ ਅਤੇ ਮਰੇ ਹੋਏ ਨੂੰ ਮਰਿਆ ਹੋਇਆ ਮਿਲ ਪੈਂਦਾ, ਭਾਵ ਪਿੱਤਰਾਂ ਨੂੰ ਪਿੱਤਰ ਆਦਿ ਮਿਲ ਪੈਂਦੇ ਆ। ਪਾਤਸ਼ਾਹ ਫਰਮਾਉਂਦੇ ਆ, ਨਾਨਕ ਸੋ ਸਾਲਾਹੀਐ ਜਿਨ ਕਾਰਨ ਕੀਆ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਇਸ ਕਰਕੇ ਹੇ ਭਾਈ, ਉਸ ਪਰਮੇਸ਼ਰ ਨੂੰ ਹੀ ਸਲਾਹੁਣਾ ਕਰੀਏ ਜਿਸ ਨੇ ਇਹ ਸਭ ਕਾਰਨ ਸੰਸਾਰ ਪੈਦਾ ਕੀਤਾ। ਪੌੜੀ। ਸੱਚ ਧਿਆਇਨ ਸੇ ਸੱਚੇ ਗੁਰ ਸ਼ਬਦ ਵਿਚਾਰੀ। ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਦੀ ਵਿਚਾਰੀ ਵਿਚਾਰ ਦੁਆਰਾ ਜੋ ਸੱਚੇ ਪਰਮੇਸ਼ਰ ਨੂੰ ਧਿਆਉਂਦੇ ਆ, ਉਹ ਸੱਚ ਸਰੂਪ ਵਿੱਚ ਮਿਲ ਕੇ ਸੱਚ ਸਰੂਪ ਹੀ ਹੋ ਜਾਂਦੇ ਆ। ਹਉਮੈ ਮਾਰ ਮਨ ਨਿਰਮਲਾ, ਹਰ ਨਾਮ ਉਰ ਧਾਰੀ। ਉਹਨਾਂ ਨੇ ਪਰਮੇਸ਼ਰ ਦਾ ਨਾਮ ਆਪਣੇ ਉਰ ਹਿਰਦੇ ਵਿੱਚ ਧਾਰਨ ਕੀਤਾ ਹੋਇਆ, ਜਿਸ ਨਾਮ ਦੁਆਰਾ ਉਹਨਾਂ ਨੇ ਹੰਗਤਾ ਮਮਤਾ ਨੂੰ ਮਾਰ ਕੇ ਆਪਣਾ ਮਨ ਹਿਰਦਾ ਨਿਰਮਲਾ ਉੱਜਲ ਕਰ ਲਿਆ ਹੈ। ਕੋਠੇ ਮੰਡਪ ਮਾੜੀਆ ਲੱਗ ਪਏ ਗਾਵਾਰੀ। ਕੋਠੇ ਹੁੰਦੇ ਕੱਚੇ ਘਰ, ਮੰਡਪ ਖੁਸ਼ੀ ਨਾਲ ਫੁੱਲਾਂ ਤੇ ਪੱਤਿਆਂ ਦੁਆਰਾ ਸਜਾਇਆ ਹੋਇਆ, ਮੰਦਰ ਅਤੇ ਮਾੜੀਆਂ ਮਹੱਲਾ ਆਦਿ ਵਿੱਚ ਹੀ ਗਾਵਾਰੀ, ਗੱਗੇ ਨੂੰ ਵੀ ਕੰਨਾ ਹੈ ਤੇ ਵਾਵੇ ਨੂੰ ਵੀ ਕੰਨਾ ਹੈ, ਦੋਵੇਂ ਕੰਨੇ ਬੋਲਣੇ ਆ, ਗਵਾਰੀ ਨਹੀਂ ਕਹਿ ਜਾਣਾ। ਗਾਵਾਰੀ ਬੇਸਮਝ ਪੁਰਸ਼ ਲੱਗੇ ਪਏ, ਅਥਵਾ ਕੋਠਿਆਂ ਦੀ ਨਿਆਈ ਝੂਠੇ ਪੁਰਖ, ਮੰਡਪਾਂ ਦੀ ਨਿਆਈ ਪਖੰਡੀ ਪੁਰਖ ਅਤੇ ਮਾੜੀਆਂ ਦੀ ਨਿਆਈ ਅਗਿਆਨੀ ਪੁਰਖ ਸਭ ਗਾਵਾਰੀ ਬੇਸਮਝ ਹੋ ਕੇ ਦੇਹ ਅਧਿਆਸ ਵਿੱਚ ਹੀ ਲੱਗੇ ਪਏ ਆ। ਜਿਨ ਕੀਏ ਤਿਸਹਿ ਨ ਜਾਣਨੀ ਮਨਮੁਖ ਗੁਬਾਰੀ। ਪਾਤਸ਼ਾਹ ਫਰਮਾਉਂਦੇ, ਜਿਸ ਪਰਮੇਸ਼ਰ ਨੇ ਸਭ ਜੀਵ ਪੈਦਾ ਕੀਤੇ ਆ, ਉਸ ਨੂੰ ਜਾਣਦੇ ਹੀ ਨਹੀਂ। ਐਸਾ ਮਨਮੁਖਾਂ ਦਾ ਅਗਿਆਨਤਾ ਦਾ ਗੁਬਾਰੀ ਗਾੜ੍ਹਾ ਹਨੇਰਾ ਛਾਇਆ ਹੋਇਆ। ਜਿਸ ਬੁਝਾਏ ਸੋ ਬੁਝਸੀ ਸੱਚਿਆ, ਕਿਆ ਜੰਤ ਵਿਚਾਰੀ। ਹੇ ਸੱਚਿਆ, ਸੱਚੇ ਪਰਮੇਸ਼ਰ ਵਾਹਿਗੁਰੂ, ਜਿਸ ਨੂੰ ਤੂੰ ਆਪਣਾ ਸਰੂਪ ਬੁਝਾਏ ਸਮਝਾਉਂਦਾ ਹੈ, ਉਹ ਹੀ ਬੁੱਝਸੀ ਸਮਝਦਾ। ਇਹ ਜੰਤ ਜੀਵ ਵਿਚਾਰੇ ਕੀ ਹਨ, ਭਾਵ ਆਪਣੇ ਆਪ ਕੁਝ ਨਹੀਂ ਕਰ ਸਕਦੇ। ਸ਼ਲੋਕ ਮਹੱਲਾ ਤੀਜਾ। ਸਤਿਗੁਰੂ ਜੀ ਉੱਤਮ ਤੇ ਮੱਧਮ ਸਖੀ ਦੇ ਸੰਵਾਦ ਦੁਆਰਾ ਸਿੱਖਿਆ ਦੇ ਰਹੇ ਹਨ। ਉੱਤਮ ਸਖੀ ਮੱਧਮ ਸਖੀ ਦੇ ਤਾਈਂ ਕਹਿੰਦੀ ਹੈ, ਕਾਮਣ ਤਉ ਸੀਗਾਰ ਕਰ, ਜਾ ਪਹਿਲਾਂ ਕੰਤ ਮਨਾਏ।
ਹੇ ਜਗਿਆਸੂ ਰੂਪੀ ਕਾਮਣ ਇਸਤਰੀਏ, ਤੂੰ ਤਾਂ ਸਾਧਨਾ ਰੂਪੀ ਸ਼ਿੰਗਾਰ ਕਰ, ਜਦੋਂ ਪਹਿਲਾਂ ਗੁਰਾਂ ਦੇ ਉਪਦੇਸ਼ ਦੁਆਰਾ ਕੰਤ ਪਤੀ ਪਰਮਾਤਮਾ ਨੂੰ ਮਨਾਉਣਾ ਕਰ ਲਵੇਂ। ਭਾਵ ਪਹਿਲਾਂ ਸਰਵਣ ਕਰ, ਫੇਰ ਭੇਦ ਦੀਆਂ ਬਾਧਕ ਤੇ ਅਭੇਦ ਦੀਆਂ ਸਾਧਕ ਜੁਗਤੀਆਂ ਦੁਆਰਾ ਮੰਨਣਾ ਕਰ। ਮਤ ਸੇਜੈ ਕੰਤ ਨ ਆਵਈ ਏਵੈ ਬਿਰਥਾ ਜਾਏ। ਮਤਾਂ ਤੇਰੀ ਅੰਤঃਕਰਨ ਰੂਪੀ ਸੇਜਾ ਉੱਪਰ ਪਤੀ ਅਕਾਲ ਪੁਰਖ ਆ ਕੇ ਸਾਖਸ਼ਾਤ ਹੋਵੇ ਹੀ ਨਾ, ਤਾਂ ਤੇਰਾ ਸਾਧਨਾ ਦਾ ਕੀਤਾ ਹੋਇਆ ਸ਼ਿੰਗਾਰ ਐਵੇਂ ਵਿਅਰਥ ਹੀ ਚਲਾ ਜਾਵੇਗਾ। ਕਾਮਣ ਪਿਰ ਮਨ ਮਾਨਿਆ ਤਉ ਬਣਿਆ ਸੀਗਾਰ। ਹੇ ਜਗਿਆਸੂ ਇਸਤਰੀਏ, ਜੇਕਰ ਤੇਰੇ ਉੱਪਰ ਪਤੀ ਪਰਮੇਸ਼ਰ ਦਾ ਮਨ ਚਿੱਤ ਮੰਨ ਗਿਆ ਵਾ, ਜੇਕਰ ਤੇਰਾ ਮਨ ਪਤੀ ਅਕਾਲ ਪੁਰਖ ਵਿੱਚ ਮੰਨ ਗਿਆ, ਤਾਂ ਹੀ ਸਾਧਨਾ ਰੂਪੀ ਬਣਿਆ ਹੋਇਆ ਸ਼ਿੰਗਾਰ ਸਫਲਾ ਹੋਵੇਗਾ। ਕੀਆ ਤਉ ਪਰਵਾਣ ਹੈ ਜਾ ਸਹੁ ਧਰੇ ਪਿਆਰ। ਸਾਧਨਾ ਰੂਪੀ ਕੀਤਾ ਹੋਇਆ ਸ਼ਿੰਗਾਰ ਤਦ ਹੀ ਪ੍ਰਮਾਣਿਕ ਸਫਲਾ, ਜੇਕਰ ਪਤੀ ਪਰਮੇਸ਼ਰ ਜਗਿਆਸੂ ਰੂਪੀ ਇਸਤਰੀ ਨਾਲ ਪ੍ਰੇਮ ਧਾਰਨ ਕਰੇ। ਤਉ ਭਉ ਸੀਗਾਰ ਤਬੋਲ ਰਸ ਭੋਜਨ ਭਾਉ ਕਰੇ। ਜੇ ਪਰਮੇਸ਼ਰ ਪਤੀ ਦਾ ਭੈ ਧਾਰਨ ਰੂਪ ਸ਼ਿੰਗਾਰ ਕਰੇ, ਪ੍ਰੇਮ ਮਹਾਵਾਕਾਂ ਦਾ ਉਚਾਰਨ ਰੂਪ ਤੰਬੋਲ ਪਾਨਾਂ ਦਾ ਬੀੜਾ ਚੱਬੇ ਅਤੇ ਗਿਆਨ ਦਾ ਭਾਉ ਪ੍ਰਕਾਸ਼ ਰੂਪ ਭੋਜਨ ਖਾਣਾ ਕਰੇ। ਤਨ ਮਨ ਸੌਪੇ ਕੰਤ ਕੋ ਤਉ ਨਾਨਕ ਭੋਗ ਕਰੇ। ਆਪਣਾ ਤਨ ਸਰੀਰ ਤੇ ਮਨ ਹਿਰਦਾ ਪਤੀ ਅਕਾਲ ਪੁਰਖ ਨੂੰ ਸੌਪੇ, ਅਰਪਣਾ ਕਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਤਾਂ ਪਤੀ ਪਰਮੇਸ਼ਰ ਜੀਵ ਰੂਪ ਇਸਤਰੀ ਨੂੰ ਭੋਗ ਅਭੇਦ ਕਰਨ ਰੂਪ ਆਨੰਦ ਦਿੰਦਾ। ਮਹੱਲਾ ਤੀਜਾ। ਕਾਜਲ ਫੂਲ ਤੰਬੋਲ ਰਸ ਲੇ ਧਨ ਕੀਆ ਸੀਗਾਰ। ਸੇਜੈ ਕੰਤ ਨ ਆਇਓ ਏਵੈ ਭਇਆ ਵਿਕਾਰ। ਹੇ ਸਖੀਏ, ਜਿਵੇਂ ਕਾਜਲ, ਸੁਰਮਾ, ਫੁੱਲ, ਤੰਬੋਲ, ਪਾਨਾਂ ਦਾ ਬੀੜਾ ਤੇ ਪਦਾਰਥਾਂ ਆਦਿ ਦਾ ਰਸ ਵਾ ਪਾਨਾਂ ਦਾ ਰਸ ਲੈ ਕਰਕੇ ਕਿਸੇ ਧਨ ਇਸਤਰੀ ਨੇ ਸ਼ਿੰਗਾਰ ਵੀ ਕਰ ਲਿਆ ਹੋਵੇ, ਪਰ ਜੇਕਰ ਉਸ ਦੀ ਸੇਜਾ ਉੱਪਰ ਉਸ ਦਾ ਕੰਤ ਪਤੀ ਨਾ ਆਇਆ ਤਾਂ ਸਭ ਐਵੇਂ ਹੀ ਵਿਕਾਰ ਨਿਸਫਲ ਹੋ ਗਿਆ। ਮਹੱਲਾ ਤੀਜਾ। ਧਨ ਪਿਰ ਏਹ ਨ ਆਖੀਅਨ ਬਹਿਨ ਇਕੱਠੇ ਹੋਏ। ਏਕ ਜੋਤ ਦੁਇ ਮੂਰਤੀ ਧਨ ਪਿਰ ਕਹੀਐ ਸੋਏ। ਸੋ ਇਸ ਦਾ ਅਰਥ ਕਰਦੇ ਹੈ, ਧਨ ਇਸਤਰੀਏ ਤੇ ਪਿਰ ਪਤੀ ਨਹੀਂ ਆਖੀਅਨ ਕਹੇ ਜਾ ਸਕਦੇ ਜੋ ਸਰੀਰ ਕਰਕੇ ਦੋ ਇਕੱਠੇ ਹੋ ਕੇ ਬੈਠ ਜਾਣ। ਜੋ ਪਤੀ ਪਤਨੀ ਦੇਖਣ ਨੂੰ ਦੋਏ ਮੂਰਤੀ ਦੋ ਸ਼ਕਲਾਂ ਲੱਗਣ, ਪਰ ਉਹਨਾਂ ਦੀ ਜੋਤ ਗਿਆਤ ਭਾਵ ਸਮਝ ਵਿਚਾਰ ਇੱਕ ਹੋਵੇ, ਉਹ ਧਨ ਇਸਤਰੀ ਤੇ ਫਿਰ ਪਤੀ ਕਹੇ ਜਾਂਦੇ ਹਨ। ਅਰਥਾਤ ਦੋਹਾਂ ਦਾ ਧਰਮ ਇੱਕ ਹੋਵੇ, ਦੋਵੇਂ ਧਰਮ ਵਿੱਚ ਪਰਪੱਕ ਹੋਣ, ਵਿੱਦਿਆ ਪੜ੍ਹੇ ਹੋਣ, ਰੂਪ ਇੱਕੋ ਜਿਹਾ ਹੋਵੇ ਅਤੇ ਮਾਪਿਆਂ ਦੇ ਘਰ ਵੀ ਇੱਕੋ ਜਿਹੀ ਜਾਇਦਾਦ ਵਾਲੇ ਹੋਣ।
ਪੌੜੀ। ਭੈ ਬਿਨ ਭਗਤ ਨ ਹੋਵਈ, ਨਾਮ ਨ ਲੱਗੈ ਪਿਆਰ। ਪਰਮੇਸ਼ਰ ਦੇ ਭੈ ਡਰ ਧਾਰਨ ਕੀਤੇ ਤੋਂ ਬਗੈਰ ਉਸ ਦੀ ਪ੍ਰੇਮਾ ਭਗਤੀ ਨਹੀਂ ਹੋ ਸਕਦੀ ਅਤੇ ਉਸ ਦੇ ਨਾਮ ਵਿੱਚ ਪ੍ਰੇਮ ਪਿਆਰ ਨਹੀਂ ਲੱਗ ਸਕਦਾ। ਸਤਿਗੁਰ ਮਿਲਿਐ ਭਉ ਊਪਜੈ, ਭੈ ਪਾਇ ਰੰਗ ਸਵਾਰ। ਸਤਿਗੁਰਾਂ ਦੇ ਨਾਲ ਮਿਲਣ ਕਰਕੇ ਹੀ ਹਰੀ ਦਾ ਭਉ ਡਰ ਹਿਰਦੇ ਅੰਦਰ ਊਪਜੈ ਪੈਦਾ ਹੁੰਦਾ। ਡਰ ਦੇ ਸੰਯੁਕਤ ਹੋ ਕੇ ਪ੍ਰੇਮ ਦਾ ਰੰਗ ਚੜ੍ਹਦਾ ਹੈ ਅਤੇ ਹਰੀ ਦੀ ਪ੍ਰਾਪਤੀ ਦਾ ਆਨੰਦ ਸੰਵਾਰ ਲਈਦਾ ਹੈ। ਭਾਵ ਹਰੀ ਦਾ ਬ੍ਰਹਮਾਨੰਦ ਪ੍ਰਾਪਤ ਹੋ ਜਾਂਦਾ ਵਾ ਪਰਮੇਸ਼ਰ ਦੇ ਭੈ ਅਤੇ ਪਾਏ ਪ੍ਰੇਮ ਦੇ ਸੰਯੁਕਤ ਹੋ ਕੇ ਭਗਤੀ ਦਾ ਰੰਗ ਸੰਵਾਰ ਲਈਦਾ। ਤਨ ਮਨ ਰਤਾ ਰੰਗ ਸਿਓ, ਹਉਮੈ ਤ੍ਰਿਸ਼ਨਾ ਮਾਰ। ਫਿਰ ਭਗਤੀ ਦੇ ਰੰਗ ਦੁਆਰਾ ਹੰਗਤਾ, ਮਮਤਾ ਅਤੇ ਤ੍ਰਿਸ਼ਨਾ ਪਦਾਰਥਾਂ ਦੀ ਪ੍ਰਾਪਤੀ ਦੀ ਪ੍ਰਬਲ ਇੱਛਾ ਨੂੰ ਮਾਰ ਨਾਸ਼ ਕਰ ਲਈਦਾ ਅਤੇ ਤਨ ਸਰੀਰ ਤੇ ਮਨ ਹਿਰਦਾ ਵੀ ਭਗਤੀ ਰੰਗ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ। ਮਨ ਤਨ ਨਿਰਮਲ ਅਤ ਸੋਹਣਾ, ਭੇਟਿਆ ਕ੍ਰਿਸ਼ਨ ਮੁਰਾਰ। ਜਿਸ ਨੂੰ ਮੁਰਾਰ ਮੁਰ ਦੈਂਤ ਦਾ ਵੈਰੀ ਕ੍ਰਿਸ਼ਨ ਭਾਵ ਪਰਮੇਸ਼ਰ ਮਿਲਿਆ, ਉਸ ਦਾ ਮਨ ਹਿਰਦਾ ਵੀ ਉਜਲ ਨਿਰਮਲ ਹੋ ਗਿਆ ਅਤੇ ਤਨ ਸਰੀਰ ਵੀ ਅਤਿਅੰਤ ਸੁੰਦਰ ਹੈ। ਭਉ ਭਾਉ ਸਭ ਤਿਸ ਦਾ, ਸੋ ਸੱਚ ਵਰਤੈ ਸੰਸਾਰ। ਇਹ ਭਉ ਭੈ ਡਰ ਅਤੇ ਭਾਉ ਪ੍ਰੇਮ ਸਾਰਾ ਉਸ ਪਰਮੇਸ਼ਰ ਦਾ ਹੀ ਬਖਸ਼ਿਸ਼ ਕੀਤਾ ਹੋਇਆ ਮਿਲਦਾ। ਉਹ ਸੱਚਾ ਹਰੀ ਆਪ ਹੀ ਸਾਰੇ ਸੰਸਾਰ ਵਿੱਚ ਸਾਰੇ ਜਗਤ ਵਿੱਚ ਵਰਤ ਰਿਹਾ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।